ਪਟਿਆਲਾ ਦੇ ਗੁਰੂ ਨਾਨਕ ਨਗਰ ਇਲਾਕਾ ਦੇ ਵਿੱਚ 8 ਨੰਬਰ ਗਲੀ ਦੇ ਅੰਦਰ ਰਹਿੰਦੇ ਕਿੰਨਰ ਸਮਾਜ ਦੇ ਮਹੰਤ ਸਿਮਰਨ ਨੇ ਦੱਸਿਆ ਕਿ ਕੱਲ੍ਹ ਸ਼ਾਮ ਜਦੋਂ ਆਪਣੀ ਗੱਡੀ ਦੇ ਵਿੱਚ ਉਹ ਘਰ ਪਹੁੰਚ ਰਹੇ ਸਨ ਤਾਂ ਉਹਨਾਂ ਉੱਪਰ ਦੋ ਮੋਟਰਸਾਈਕਲ ਸਵਾਰਾਂ ਨੇ ਗੋਲੀ ਚਲਾਈ। ਸਿਮਰਨ ਮਹੰਤ ਨੇ ਕੁਝ ਵਿਅਕਤੀਆਂ ਦੇ ਨਾਮ ਲੈਂਦੇ ਹੋਏ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚਲਦੇ ਮਹੰਤੀ ਨੂੰ ਲੈ ਕੇ ਇਹ ਹਮਲਾ ਕਰਵਾਇਆ ਗਿਆ। ਇਸ ਤੋਂ ਪਹਿਲਾਂ ਵੀ ਉਹਨਾਂ ਤੇ ਹਮਲਾ ਹੋਇਆ। ਉਕਤ ਕੁਝ ਵਿਅਕਤੀਆਂ ਤੇ ਮਾਮਲਾ ਵੀ ਦਰਜ ਹੈ, ਪਰ ਹਾਲੇ ਤੱਕ ਉਹਨਾਂ ਉੱਪਰ ਕੋਈ ਵੀ ਕਾਰਵਾਈ ਨਹੀਂ ਹੋਈ। ਸਿਮਰਨ ਮਹੰਤ ਨੇ ਪਟਿਆਲਾ ਪੁਲਿਸ ਤੋਂ ਸਿਕਿਉਰਿਟੀ ਦੀ ਵੀ ਮੰਗ ਕੀਤੀ ਹੈ। ਚੇਤਨ ਮਹਿਤਾ, KRT News Network.
ਦੀ ਲੈਣ ਚਲੇ ਗਈ। ਮੈਂ ਆਪਣੀ ਬਲੈਕ ਡਸਟਰ ਕਾਰ ਦੇ ਵਿੱਚ ਪੁੰਨੂ ਦੇ ਨਾਲ ਅੱਗੇ ਬੈਠੀ ਸੀ, ਮੇਰੇ ਪਿੱਛੇ ਨਾਲ ਮੇਰੇ ਆ ਮੇਰਾ ਚੇਲਾ ਕਾਜਲ ਮਹੰਤ ਬੈਠੀ ਸੀਗੀ ਪਿਛਲੀ ਸੀਟ ਤੇ। ਜਦੋਂ ਅਸੀਂ ਆਹ ਗਲੀ ਦੇ ਵਿੱਚ ਆਏ ਤੇ ਆਉਂਦੇ ਆਉਂਦੇ ਨਾਲ ਦੀ ਨਾਲ ਅਸੀਂ ਮੋੜਨ ਲੱਗੇ ਆਪਣੇ ਘਰ ਵਾਲਾ, ਮੇਰੇ ਮਕਾਨ ਵਾਲਾ, ਤੇ ਉਹ ਦੋ ਬੰਦੇ ਜਿਹੜੇ ਸੀਗੇ, ਜਿਹੜੇ ਸ਼ਰਾਰਤੀ ਅਨਸਰ ਸੀ ਮੁੰਡੇ ਮੋਟਰਸਾਈਕਲ ਤੇ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ, ਉਹਨਾਂ ਨੇ ਸਾਡੇ ਉੱਤੇ ਫਾਇਰਿੰਗ ਕੀਤੀ। ਫਾਇਰਿੰਗ ਕੀਤੀ ਤੇ ਮੇਰੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਉਹਨਾਂ ਨੇ ਫਾਇਰਿੰਗ ਮੇਰੇ ਕੰਨੀ ਕਰੀ ਸੀਗੀ ਔਰ ਨਾਲ ਨਾਲ ਇਹ ਵੀ ਕਹਿ ਰਹੇ ਸੀ, ਰੌਲਾ ਪਾ ਰਹੇ ਸੀ, ਉਹ ਸ਼ੈਲੀ ਨੇ ਕਿਹਾ ਸੀਗਾ ਸਿਮਰਨ ਮਹੰਤ ਨੂੰ ਮਾਰ ਕੇ ਆਣਾ, ਉਹ ਗੋਲੀ ਉਹਦੇ ਨਹੀਂ ਵੱਜੀ, ਹਾਏ ਸਿਮਰਨ ਮਹੰਤ ਦੇ ਉੱਤੇ ਗੋਲੀ ਮਾਰੋ। ਠੀਕ ਹੈ ਜੀ, ਇਹਨਾਂ ਨੇ ਮੈਨੂੰ ਕੱਲ੍ਹ ਪੂਰਾ ਪੂਰਾ ਟਾਰਗੇਟ ਬਣਾਇਆ ਹੋਇਆ ਸੀ। ਇਹਨਾਂ ਦੇ ਨਾਲ ਹੋਰ ਵੀ ਇਹ ਸੋਚੀ ਸਾਚੀ ਜਿਹੜੀ ਸਾਜ਼ਿਸ਼ ਇਹ ਰਚੀ ਗਈ ਹੈ ਮੈਨੂੰ ਮਾਰਨ ਵਾਲੀ, ਇਹਦੇ ਵਿੱਚ ਮੌਜੂਦ ਪੂਨਮ ਜੋ ਕਿ ਅੰਬਾਲੇ ਤੋਂ ਹੈ, ਇੱਕ ਪ੍ਰੈਸ ਰਿਪੋਰਟਰ ਜਿਹੜਾ ਪ੍ਰਵੀਨ ਕੋਮਲ ਹੈ, ਉਹ ਪਟਿਆਲੇ ਤੋਂ ਹੈ। ਸਾਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ ਪ੍ਰਵੀਨ ਕੋਮਲ ਨੇ। ਇਹੀ ਸ਼ੈਲੀ ਦੇ ਨਾਲ ਤੇ ਪੂਨਮ ਦੇ ਨਾਲ ਕੋਈ ਵੀ ਸਾਡਾ ਪੁਲਿਸ ਥਾਣਾ ਹੁੰਦਾ 5 ਸਾਲ ਤੋਂ ਜਾਂ ਕੋਈ ਵੀ ਕੋਰਟ ਕਚਹਿਰੀ ਹੁੰਦੀ ਹੈ, ਹਰ ਜਗ੍ਹਾ ਇਹ ਬੰਦਾ ਮੌਜੂਦ ਹੁੰਦਾ ਨਾਲ। ਅਸੀਂ ਇਹਦੇ ਤੋਂ ਬਹੁਤ ਪਰੇਸ਼ਾਨ ਹੈਗੇ ਹਾਂ।
ਪੁਲਿਸ ਨੇ ਹੁਣ ਤੱਕ ਕੋਈ ਰੇਡ ਕਰਕੇ ਕਿਸੇ ਨੂੰ ਅਰੈਸਟ ਕੀਤਾ ਹੈ ਕਿ ਨਹੀਂ?
ਦੇਖੋ ਜੀ, ਇਹਨਾਂ ਦੀਆਂ ਜ਼ਮਾਨਤਾਂ ਉਰੋਂ ਜਿਹੜਾ 166 ਨੰਬਰ ਮੁਕੱਦਮਾ ਹੋਇਆ ਔਰ ਸੈਸ਼ਨ ਕੋਰਟ ਵੱਲੋਂ ਵੀ ਕੈਂਸਲ, ਔਰ ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਵੀ ਕੈਂਸਲ। ਔਰ ਇਹਨਾਂ ਦੀ ਇੰਸਟਾਗ੍ਰਾਮ ਦੇ ਉੱਤੇ ਰੋਜ਼ ਰੀਲਾਂ ਪੈ ਰਹੀਆਂ ਨੇ ਜੀ, ਘਰਾਂ ਦੇ ਵਿੱਚ ਬੈਠੇ ਨੇ, ਮੇਰਾ ਇਲਾਕਾ ਧੱਕੇ ਨਾਲ ਮੰਗ ਰਹੇ ਨੇ, ਜਿਹੜਾ ਮੈਂ ਇਹਨਾਂ ਕੋਲੋਂ ਰੀਟਾ ਮਹੰਤ ਜੀ ਕੋਲੋਂ ਖਰੀਦਿਆ, ਇਹਨਾਂ ਨੂੰ ਕੋਈ ਅਰੈਸਟ ਨਹੀਂ ਪਈ। ਉਦੋਂ ਬਾਅਦ ਇਹਨਾਂ ਦਾ ਹੌਸਲਾ ਹੋਰ ਖੁੱਲ੍ਹ ਗਿਆ, ਰਾਤ ਮੇਰੇ ਉੱਤੇ ਇਹਨਾਂ ਨੇ ਗੋਲੀ ਵੀ ਚਲਵਾਤੀ ਜੀ। ਤੁਸੀਂ ਸਾਰਿਆਂ ਨੇ ਗੋਲੀ ਦੀ ਜਿਹੜੀ ਉਹ ਗੋਲੀ ਮਾਰ ਕੇ ਜਾ ਰਿਹਾ ਮੁੰਡਾ, ਉਹਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖ ਹੀ ਲਿੱਤੀ ਹੈ ਜੀ।
ਜਿਹੜੀ ਰੀਲਾਂ ਪੈ ਰਹੀਆਂ ਨੇ, ਇਸ ਤੋਂ ਬਾਅਦ ਕੀ ਪੁਲਿਸ ਦੀ ਮਿਲੀ ਭੁਗਤ ਲੱਗਦੀ ਹੈ ਇਸ ਦੇ ਵਿੱਚ, ਤਾਂ ਨਹੀਂ ਕਾਰਵਾਈ ਹੋ ਰਹੀ, ਤਾਂ ਨਹੀਂ ਅਰੈਸਟ ਪੈ ਰਹੀ?
ਦੇਖੋ, ਮੈਂ ਇਹ ਨਹੀਂ ਕਹਿ ਸਕਦੀ ਮੈਂ, ਕਿਉਂਕਿ ਪ੍ਰਸ਼ਾਸਨ ਦੀ ਮੈਨੂੰ ਬਹੁਤ ਜ਼ਰੂਰਤ ਰਹਿੰਦੀ ਹੈ। ਇਹ ਤਾਂ ਤੁਸੀਂ ਆਪ ਦੇਖ ਲਓ ਵੀ ਪਰਚਾ ਦਰਜ ਹੋਇਆ ਪਿਆ ਹੈ। ਇਹਨਾਂ ਨੇ ਗੁੰਡਿਆਂ ਨੇ ਆਪਣਾ ਪੁਲਿਸ ਦੇ ਉੱਤੇ ਐਸਾ ਪ੍ਰੈਸ਼ਰ ਪਾਇਆ ਹੋਇਆ, ਪਹਿਲਾਂ ਧਰਨੇ ਲਾ ਲਾ ਕੇ ਪੁਲਿਸ ਵੀ ਕਿਤੇ ਨਾ ਕਿਤੇ ਡਰ ਜਾਂਦੀ, ਉਹ ਵੀ ਇਹ ਸੋਚਦੀ ਹੈ ਵੀ ਇਹ ਇਕੱਠੇ ਹੋ ਜਾਣਗੇ, ਇਹ ਧਰਨਾ ਲਾ ਲੈਣਗੇ, ਇਹ ਐਂ ਕਰ ਲੈਣਗੇ, ਇਹ ਸਾਨੂੰ ਅੰਡਰ ਪ੍ਰੈਸ਼ਰ ਕਰ ਦੇਣਗੇ। ਪੁਲਿਸ ਇਹਨਾਂ ਤੋਂ ਐਂ ਡਰ ਜਾਂਦੀ ਹੈ। ਪੁਲਿਸ ਦੀ ਇਹ ਡਰ ਕਰਕੇ ਰਾਤ ਮੇਰੇ ਉੱਤੇ ਗੋਲੀ ਚੱਲ ਪਈ। ਅਗਰ ਮੈਨੂੰ ਕੁਝ ਹੋ ਜਾਂਦਾ ਜਾਂ ਮੈਨੂੰ ਅੱਗੇ ਕੁਝ ਹੋ ਜੇ ਜਾਂ ਮੇਰੇ ਇਹ ਸਾਰੇ ਚੇਲੇ, ਮੇਰੀ ਟੀਮ ਖੜੀ ਹੈ, ਇਹਨਾਂ ਨੂੰ ਕੁਝ ਹੋ ਜੇ, ਤਾਂ ਪ੍ਰਵੀਨ ਕੋਮਲ, ਪੂਨਮ, ਸ਼ੈਲੀ, ਸ਼ੈਲੀ ਦਾ ਜਵਾਈ ਵਿਸ਼ਾਲ, ਵਰੁਣ, ਇਹ ਸਾਰੇ ਜਿੰਨੇ ਇਹਦੇ ਚੇਲੇ ਨੇ, ਜਿਨ੍ਹਾਂ ਦੇ ਉੱਤੇ ਪਰਚਾ 166 ਨੰਬਰ FIR ਦੇ ਵਿੱਚ ਦਰਜ ਹੋਇਆ, ਇਹ ਸਾਰੇ ਜ਼ਿੰਮੇਵਾਰ ਨੇ। ਮੇਰੀ ਰੀਟਾ ਨੂੰ, ਮੇਰੇ ਪੁੰਨੂ ਨੂੰ, ਇਹਦੇ ਮੁੰਡਾ ਛੋਟਾ ਜਿਹਾ ਮੇਰਾ ਹਰਮਨ ਜਿਹਦੇ ਨਾਮ ਤੇ ਇਹ ਮਕਾਨ ਹੈ, ਜਿਹਨੇ ਮੈਨੂੰ ਰਜਿਸਟਰੀ ਕਰਵਾਣੀ ਹੈ, ਇਹਨਾਂ ਨੇ ਮੈਨੂੰ ਪੋਜੈਸ਼ਨ ਦੇ ਦਿੱਤਾ ਹੈਗਾ। ਉਹ ਬੱਚੇ ਨੂੰ ਕੁਝ ਹੋ ਜਵੇ ਕੱਲ, ਦੇਖੋ ਬੱਚਾ ਗੱਡੀ ਦੇ ਵਿੱਚ ਜਾਂਦਾ ਹੈ, ਬਾਈ ਚਾਂਸ ਬੱਚਾ ਗੱਡੀ ਦੇ ਵਿੱਚ ਬੈਠਾ ਹੁੰਦਾ, ਉਹਦੇ ਕਿਸੇ ਦੇ ਵੀ ਗੋਲੀ ਲੱਗ ਸਕਦੀ, ਚਾਹੇ ਮੈਂ, ਸਾਰਿਆਂ ਦੀ ਜਾਨਾਂ ਕੀਮਤੀ ਨੇ, ਤਾਂ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੁੰਦਾ?
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਤੁਹਾਡੇ?
ਪਹਿਲਾਂ ਤਾਂ ਉਹਨਾਂ ਨੇ ਇੱਕ ਗੋਲੀ ਮਾਰੀ ਹੈ, ਉਹ ਗੋਲੀ ਪੁਲਿਸ ਨੂੰ ਮਿਲ ਵੀ ਗਈ। ਉਹ ਤੋਂ ਬਾਅਦ ਦੂਸਰੀ ਮਾਰਨ ਲੱਗੀ ਤਾਂ ਉਹ ਭੱਜ ਗਿਆ। ਕੈਮਰੇ ਜਿਹੜੇ ਤੁਸੀਂ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਕਵਰ ਕਰੋ, ਇੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਪੁਲਿਸ ਨੇ ਫੁਟੇਜ ਆਪਣੇ ਕੋਲ ਲੈ ਲਈ ਹੈ, ਅਸੀਂ ਵੀ ਲੈ ਲਈ ਹੈ। ਤੇ ਆਪਣਾ ਮੈਨੂੰ ਇਹਨਾਂ ਤੋਂ ਬਹੁਤ ਖਤਰਾ ਹੈ ਔਰ ਮੈਂ ਮਾਨਯੋਗ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ, ਏਡੀਜੀਪੀ ਸਿਕਿਉਰਿਟੀ ਨੂੰ, ਡੀਜੀਪੀ ਹੈੱਡਕੁਆਟਰ ਨੂੰ, ਡੀਸੀ ਸਾਹਿਬ ਪਟਿਆਲਾ ਨੂੰ, ਐਸਐਸਪੀ ਪਟਿਆਲਾ ਨੂੰ, ਪੂਰੇ ਪ੍ਰਸ਼ਾਸਨ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਸਿਕਿਉਰਿਟੀ ਮੁਹੱਈਆ ਕਰਾ ਕੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਜੋ ਮੇਰੇ ਤੇ ਹਮਲਾ ਹੋਇਆ ਹੈ, ਇਹਦੀ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਸਜ਼ਾ ਮਿਲਣ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ।
ਡੇਰਾ ਕਿੰਨੇ ਦਾ ਖਰੀਦਿਆ ਤੁਸੀਂ ਇੱਥੇ ਜਿਹੜਾ ਇਹ?
ਤੇ ਇਹਦੇ ਵਿੱਚ ਇੱਕ ਸਵਾਲ ਹੈ ਕਿ ਜਿਹੜੇ ਹਰਮਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿ ਉਹਦੇ ਨਾਮ ਤੇ ਰਜਿਸਟਰੀ ਬੋਲਦੀ ਹੈ ਜਾਂ ਫਿਰ ਇੱਕ ਬੱਚੇ ਦੇ ਨਾਮ ਤੇ, ਜਿਹੜਾ ਨਾਬਾਲਿਗ ਹੈ, ਉਹਦੇ ਨਾਮ ਤੇ ਅਟਾਰਨੀ ਬੋਲਦੀ ਹੈ?
ਜਿਹੜਾ ਇਹ ਪਹਿਲਾਂ ਮੇਰੀ ਗੱਲ ਸੁਣੋ ਜੀ, ਇਹ ਪਹਿਲਾਂ ਜਿਹੜਾ ਮਕਾਨ ਹੈ ਬਬੀਤਾ ਮਹੰਤ ਜੀ ਨੇ ਖਰੀਦਿਆ ਸੀ, ਗੁਰੂ ਨਾਨਕ ਨਗਰ ਦੇ ਵਿੱਚ ਬਬੀਤਾ ਮਹੰਤ ਜੀ ਨੇ ਖਰੀਦਿਆ ਸੀ।
ਮੇਰਾ ਬੱਚਾ ਜੀ।
ਉਹ ਤੋਂ ਬਾਅਦ ਉਹਨਾਂ ਨੇ, ਇਹਨਾਂ ਦੇ ਕੋਲ ਰਜਿਸਟਰਡ ਵਸੀਅਤ ਹੈਗੀ ਹੈ, ਇਹ ਆਪਣਾ ਰੀਟਾ ਮਹੰਤ ਜੀ ਅੱਗੇ ਮਾਲਕ ਸੀ। ਅੱਗੇ ਰੀਟਾ ਮਹੰਤ ਨੇ ਇਸ ਗੁਰਦਿੱਤ ਦੇ ਨਾਮ ਕਰਾਤੀ, ਗੁਰਦਿੱਤ ਨੇ ਆਪਣੇ ਬੇਟੇ ਦੇ ਹਰਮਨ ਦੇ ਨਾਮ ਕਰਾਤੀ।
ਉਹਦੀ ਉਮਰ ਕਿੰਨੀ ਹੈ?
ਬੱਚੇ ਦੀ 4 ਸਾਲ 5 ਸਾਲ ਦੀ ਉਮਰ ਹੈ।
4 ਸਾਲ ਦੀ ਉਮਰ ਦੇ ਵਿੱਚ ਰਜਿਸਟਰੀ ਤਾਂ ਹੋਈ ਨਹੀਂ ਸਕਦੀ।
ਨਹੀਂ ਹੋ ਸਕਦੀ, ਲੇਕਿਨ ਅਸੀਂ ਉਹਦੇ ਬੱਚੇ ਦੇ ਗਾਰਡੀਅਨ ਦੇ ਥਰੂ, ਉਹਦੇ ਪਾਪਾ ਦੇ ਥਰੂ ਅਸੀਂ ਇਹ ਪਰਮਿਸ਼ਨ ਕੋਰਟ ਕੋਲੋਂ ਮੰਗੀ ਹੋਈ ਹੈ। ਉਹਦੇ 15 ਦਸੰਬਰ ਦੀ ਡੇਟ ਹੈਗੀ ਹੈ ਔਰ ਉਸ ਤੋਂ ਨਾਲ ਜਦੋਂ ਅਸੀਂ ਇਹਨਾਂ ਦੇ ਨਾਲ ਵੇਚ ਖਰੀਦ ਕਰੀਏ ਔਰ ਅੱਧੀ ਪੇਮੈਂਟ ਦੇ ਕੇ ਅਸੀਂ ਇਹਨਾਂ ਤੋਂ ਪੋਜੈਸ਼ਨ ਲੈ ਲਿੱਤਾ ਹੈਗਾ। ਮੈਂ ਆਪਣੇ ਮਕਾਨ ਦੇ ਵਿੱਚ ਬੈਠੀ ਹਾਂ 877 ਨੰਬਰ ਦੇ ਵਿੱਚ, ਰੀਟਾ ਮਹੰਤ ਜੀ ਦੀ ਸਹਿਮਤੀ ਦੇ ਨਾਲ ਔਰ ਇਹਨਾਂ ਦੀ ਸਹਿਮਤੀ ਦੇ ਨਾਲ, ਇਹ ਵੀ ਮੇਰੀ ਸਹਿਮਤੀ ਦੇ ਨਾਲ ਅਸੀਂ ਇਕੱਠੇ ਹੀ ਰਹਿ ਰਹੇ ਹਾਂ, ਨਾਲ ਮੇਰੇ ਚੇਲੇ ਰਹਿ ਰਹੇ, ਲੇਕਿਨ ਸਾਡੀ ਜਾਨ ਮਾਲ ਦੀ ਹਿਫਾਜ਼ਤ ਕੀਤੀ ਜਾਵੇ।
ਔਰ ਤੁਸੀਂ ਖਰੀਦਿਆ ਕਿੰਨੇ ਦਾ ਹੈ? ਕਿੰਨੇ ਦਾ ਖਰੀਦਿਆ ਸੀ ਇਹ?
ਹਾਂਜੀ,
ਕਿੰਨੇ?
ਖਰੀਦਿਆ ਇਲਾਕਾ ਜਿਹੜਾ ਖਰੀਦਿਆ ਤੁਸੀਂ?
ਇਹ ਸਾਡਾ ਮਹੰਤਾਂ ਦੇ ਵਿੱਚ ਜੋ ਖਰੀਦ ਵੇਚ ਜੋ ਵੀ ਹੋਈ ਹੈ, ਜਿਵੇਂ ਇਹ ਪਹਿਲਾਂ ਪੂਨਮ ਕਹਿੰਦੀ ਸੀ ਜੀ, मैंने 3 करोड़ का खरीद लिया जी, मैंने 3 करोड़ का खरीद लिया, हमारे पास कागज है, हमारे पास ये है, हमारे पास वो है, वो सब नकली थे, वो सब नकली थे जो पूनम के पास है। लेकिन जो सिमरन महंत ने, रीटा महंत मेरे साथ मौजूद खड़ी है, पुंडो खड़ा है मौजूद, गुरदित सिंह, इनसे मैंने एक नंबर में मैंने अपना लिया है। 1 करोड़ 10 लाख रुपए में हमारा सौदा हुआ है। ਸਾਰੇ ਕਾਗਜ਼ ਸਾਡੇ ਕੋਲ ਨੇ ਔਰ ਸਭ ਕੁਝ ਮੇਰੇ ਕੋਲ ਹੈ। ਇੱਕ ਪੂਰਾ ਇੱਕ ਨੰਬਰ ਦੇ ਵਿੱਚ ਚੱਕ ਕੇ ਅਸੀਂ ਸਾਰੀ ਗੱਲਬਾਤ ਕਰੀ ਹੈਗੀ ਹੈ ਔਰ ਸਾਡਾ ਇਹ ਜਿਹੜਾ ਸੌਦਾ ਪੂਰਾ ਸਾਰੇ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਵੀ ਹੈਗਾ।
ਤੁਸੀਂ ਕਿੰਨੀ ਪੇਮੈਂਟ ਕੀਤੀ ਹੈ ਹੁਣ?
ਸਾਡਾ ਇਹ ਆਪਣਾ ਅਸੀਂ ਆਨਲਾਈਨ ਪੇਮੈਂਟ ਕਰੀ, ਅਸੀਂ ਹਾਫ ਪੇਮੈਂਟ ਕਰਕੇ ਅਸੀਂ ਆਪਣੇ ਪੋਜੈਸ਼ਨ ਦੇ ਵਿੱਚ ਹੈਗੇ ਆ, ਵਿੱਚ ਇਲਾਕੇ ਦੇ ਵਿੱਚ ਉਹ।
ਉਹ ਬਾਅਦ ਚ ਤੁਸੀਂ ਉਹ ਕਰੋ।
ਬਾਕੀ ਜਿਹੜੀ ਪੇਮੈਂਟ ਹੈਗੀ ਹੈ ਉਹ ਰਜਿਸਟਰੀ ਜਦੋਂ ਸਾਡੀ ਹੋ ਜਾਏਗੀ ਅਸੀਂ ਉਦੋਂ ਕਰਾਂਗੇ। ਉਹ ਚਲੋ ਸਾਡਾ ਆਪਣਾ ਆਪਸ ਦਾ ਲੈਣ ਦੇਣ ਦੀ ਗੱਲਬਾਤ ਹੈਗੀ ਹੈ, ਲੇਕਿਨ ਜੋ ਮੇਰੇ ਉੱਤੇ ਹਮਲੇ ਹੋ ਰਹੇ ਨੇ, ਇਹ ਜਾਨਲੇਵਾ ਹਮਲਾ ਹੋਇਆ। ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦੀ ਆ ਵੀ ਮੈਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਜਰਮਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ, ਨਾਲੇ ਮੈਨੂੰ ਆਪਣਾ ਸਿਕਿਉਰਿਟੀ ਮੁਹੱਈਆ ਕਰਾਇਆ ਜਾਵੇ। ਬਹੁਤ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸੋ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ।
ਇਹ ਕੀ ਰਾਤੀ ਜਿਹੜਾ ਵਾਰਦਾਤ ਹੋਈ ਹੈ?
ਇਹ ਰਾਤੀ ਜੀ ਅਸੀਂ ਵਧਾਈ ਲੈ ਕੇ ਆ ਰਹੇ ਸੀ, ਮੈਂ ਗੱਡੀ ਚਲਾ ਰਿਹਾ ਸੀਗਾ, ਕਾਲੀ ਡਸਟਰ ਸੀ ਸਾਡੀ, DL CCC 8919। ਠੀਕ ਹੈ ਜੀ। ਇੱਥੋਂ ਅਸੀਂ ਜਦੋਂ ਅਸੀਂ ਉੱਧਰੋਂ ਅਮਨ ਨਗਰ ਤੋਂ ਆ ਰਹੇ ਸੀਗੇ, DCW road ਤੋਂ ਹੁੰਦੇ ਹੁੰਦੇ ਅਸੀਂ ਗੁਰੂ ਨਾਨਕ ਨਗਰ ਨੂੰ ਆਪਣੇ ਘਰ ਕੰਨੀ ਆਏ। ਘਰ ਕੰਨੀ ਘਰ ਸਾਡੀ ਗਲੀ ਦੇ ਮੋੜ ਦੇ ਉੱਤੇ ਦੋ ਅਣਪਛਾਤੇ ਬੰਦੇ ਆਏ, ਉਹਨਾਂ ਨੇ ਆ ਕੇ ਫਾਇਰਿੰਗ ਕੀਤੀ। ਅਸੀਂ ਗੱਡੀ ਦੇ ਵਿੱਚ ਟਰਨ ਹੋ ਗਏ। ਉਹ ਗੱਡੀ ਦੇ ਫਾਇਰਿੰਗ ਤਾਂ ਅਗਲੇ ਸ਼ੀਸ਼ੇ ਤੇ ਕੀਤੀ ਸੀਗੀ, ਪਰ ਉਹ ਗੱਡੀ ਟਰਨ ਹੋਣ ਕਰਕੇ ਪਿਛਲੇ ਸ਼ੀਸ਼ੇ ਤੇ ਗੋਲੀ ਵੱਜੀ ਹੈ, ਪਿਛਲਾ ਸ਼ੀਸ਼ਾ ਕਰੈਕ ਹੋ ਗਿਆ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਇੱਕ ਗੋਲੀ ਚੱਲੀ ਹੈ ਗੱਡੀ ਤੇ।
ਤੇ ਪੁਲਿਸ ਨੇ ਖੋਲ ਬਰਾਮਦ ਕੀਤਾ ਹੈ?
ਪੁਲਿਸ ਨੇ ਆ ਕੇ ਸਾਡੇ ਨਾਲ ਖੋਲ ਬਰਾਮਦ ਕੀਤਾ ਹੈ।
ਅਣਪਛਾਤੇ ਕਹਿ ਰਹੇ ਹੋ, ਕਿਸੇ ਤੇ ਸ਼ੱਕ ਹੈ?
ਸ਼ੱਕ ਸਾਡੀ ਦੁਸ਼ਮਣੀ ਤਾਂ ਸ਼ੈਲੀ ਨਾਲ ਹੈ, ਹੋਰ ਤਾਂ ਕੋਈ ਸਾਡਾ ਗਲੀ 'ਚ ਨਹੀਂ ਦੁਸ਼ਮਣ ਹੈਗਾ, ਕੋਈ ਇੱਥੇ ਬਾਹਰ ਨਹੀਂ ਹੈਗਾ।
ਸ਼ੈਲੀ
ਕੋਈ ਨਾਮ ਵੀ ਬੋਲਿਆ ਸੀਗਾ ਹਮਲਾਵਰਾਂ ਨੇ ਉਰੇ ਆ ਕੇ?
ਆ ਸਿਮਰਨ ਮਹੰਤ ਜੀ ਦਾ ਨਾਮ ਬੋਲਿਆ ਸੀਗਾ।
ਕਿੰਨੇ ਕੁ ਹਮਲਾਵਰ ਸੀਗੇ?
ਹਮਲਾਵਰ ਦੋ ਜਣੇ ਸੀ।
ਉਹਨਾਂ ਤੋਂ ਇਲਾਵਾ ਨਹੀਂ ਕੋਈ ਦਿਖਿਆ?
ਨਾ।
ਜਿਹੜੀ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਕਬਜ਼ਾ ਹੋਇਆ ਹੈ ਉਰੇ, ਪਹਿਲਾਂ ਕਬਜ਼ਾ ਕੀਤਾ ਗਿਆ ਸੀਗਾ ਸ਼ੈਲੀ ਮਹੰਤ ਵੱਲੋਂ, ਉਹ ਕਿਹਦੀ ਸ਼ਹਿ ਤੇ ਹੋਇਆ ਸੀਗਾ?
ਕਬਜ਼ਾ ਨਹੀਂ ਕਰਿਆ ਸੀਗਾ, ਇੱਥੇ ਚੋਰੀ ਕਰੀ ਸੀ ਉਹਨਾਂ ਨੇ।
ਚੋਰੀ ਕਰੀ ਸੀ।
ਤੋੜ ਕੇ ਚੋਰੀ ਕਰ ਲਈ ਸੀ, ਉਹਨਾਂ ਦੇ ਉੱਤੇ ਟ੍ਰੈਸਪਾਸ ਦਾ ਪਰਚਾ ਵੀ ਦਰਜ ਹੋਇਆ।
ਮੇਰਾ ਘਰ ਸੀ, ਕਦੇ ਮੈਂ ਬਠਿੰਡੇ ਹੁੰਨਾ ਗਾ, ਕਦੇ ਇੱਥੇ ਹੁੰਨਾ ਗਾ। ਮੇਰਾ ਘਰ ਪਿੱਛੋਂ ਖਾਲੀ ਸੀਗਾ, ਉਦੋਂ ਉਹਨਾਂ ਨੇ ਵਿੱਚ ਚੋਰੀ ਕੀਤੀ। ਕਬਜ਼ਾ ਤਾਂ ਮੇਰੇ ਕੋਲ 2022 ਦਾ ਹੀ ਹੈ।
मेरा नाम रीटा महंत है जी।
ਹਾਂਜੀ।
मेरे गुरुजी का नाम बबीता महंत है।
ਜੀ।
हाँ जी, मैं गद्दी नशीन हूँ पटियाला में। ਮੈਨੂੰ 50 ਸਾਲ ਹੋ ਗਏ ਇੱਥੇ ਜੀ, ਗੁਰੂ ਨਾਨਕ ਨਗਰ 8 ਨੰਬਰ ਗਲੀ 'ਚ, ਜਿੱਥੇ ਮੈਂ ਰਹਿੰਦੀ ਸੀ ਡੇਰੇ 'ਚ, ਜਿੱਥੇ ਮੈਂ ਰਹਿੰਦੀ ਸੀ ਡੇਰੇ 'ਚ ਜੀ, ਉਹ ਮਕਾਨ 'ਚ। ਤੋ ਆਪਣਾ ਉਹ ਮੈਂ ਸਿਮਰਨ ਮਹੰਤ ਜੀ ਨੂੰ ਕਰ ਦੇ ਦਿੱਤਾ ਜੀ, ਆਪਣਾ ਇਲਾਕਾ ਵੀ ਇਹਨਾਂ ਨੂੰ ਸੌਂਪ ਦਿੱਤਾ ਕਿ आज के बाद यही बधाई लेंगे, क्या यही सब कुछ देख रेख इन्हीं को मैंने सौंप दी जी। आज के बाद ये मालक हैं। और जो शैली ने मेरे साथ दी, शैली से को मैंने बेदखल कर दिया, मेरा चेला था। इस बिना पे सर उन्होंने गोली चलाई, तुम्हें पता रंजिशबाजी कर ली यहाँ है। ਹੁਣ ਸਾਨੂੰ ਜਾਨ ਮਾਲ ਦਾ ਖਤਰਾ ਹੈ ਜੀ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ, ਸਾਡੀ ਸਭ ਦਾ ਅੱਗੇ ਇਹੀ ਹੈ ਜੀ।
ਤੁਹਾਨੂੰ ਸ਼ੈਲੀ ਵੱਲੋਂ ਕਦੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਬਥੇਰੀ ਵਾਰ ਜੀ, ਮੈਨੂੰ ਤਾਂ ਉਹਨਾਂ ਨੇ ਕਈ ਵਾਰ ਦਫੇ ਨਿਕਾਲਾ। हाँ जी, ਕੋਰਟ 'ਚ ਵੀ ਮੈਨੂੰ ਚੱਕ ਲਿਆ ਥਾ ਜੀ ਇਹਨਾਂ ਨੇ।
ਉਸ ਦੇ ਉੱਤੇ ਕੋਈ ਮੁਕੱਦਮਾ ਦਰਜ ਕੀਤਾ ਪਟਿਆਲਾ ਪੁਲਿਸ ਨੇ?
ਨਾ ਜੀ।
ਮੇਨ ਜਿਹੜੇ ਤੁਹਾਡੇ ਤੇ ਅਟੈਕ ਕੀਤੇ ਜਾ ਰਹੇ, ਕੀ ਉਹ ਏਰੀਆ ਵਾਸਤੇ ਕੀਤੇ ਜਾ ਰਹੇ ਵੀ ਏਰੀਆ ਉਹਨਾਂ ਕੋਲ ਹੋਵੇ?
ਗੱਦੀ ਕਰਕੇ ਮਤਲਬ?
हाँ जी, गद्दी करके ही हो रहा है सब कुछ।
ਤੇ ਤੁਹਾਡੀ ਜਿਹੜਾ ਡੇਰੀ ਦੀ ਰਜਿਸਟਰੀ ਹੈ, ਉਹ ਕਿਹਦੇ ਨਾਮ ਤੇ ਬੋਲਦੀ ਹੈ?
मैं रजिस्ट्री जी, मैं बता रही है, मेरे ना पोता है, उसके नाम पे है।
ਹਰਮਨ ਦੇ।
ਹਰਮਨ ਨਾਮ ਹੈ उसका, ठीक है जी। ਉਹਦੇ ਨਾਂ 'ਚ ਹੈ ਸਭ ਕੁਝ, ਬਾਕੀ ਇਹ ਮਾਲਕ ਹੈ, ਅੱਗੇ ਇਹਨਾਂ ਨੂੰ ਦੇਤਾ।
ਠੀਕ ਹੈ।
ਬਸ ਇਹ।
ਤੁਸੀਂ ਸਿਮਰਨ ਜੀ ਨੂੰ
ਹਾਂਜੀ, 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 ਬਸ ਠੀਕ ਹੈ ਜੀ।
ਅਜੇ ਪਲਾਸਟਰ ਚੱਲ ਰਿਹਾ ਹੈ, ਕੱਲ੍ਹ ਵੀ ਪਲਾਸਟਰ ਕਰਕੇ ਆਏ ਹਾਂ।
ਸਰ, ਇੱਕ ਮਾਮਲਾ ਆਇਆ ਹੈ ਗੋਲੀ ਚੱਲਣ ਦਾ, ਕਿੰਨਰ ਸਮਾਜ ਨੇ ਆਰੋਪ ਲਗਾਇਆ ਕੁਝ ਲੋਕਾਂ ਦੇ ਉੱਤੇ, ਤੇ ਕੀ ਕਾਰਵਾਈ ਹੋਈ?
ਉਹਦੇ ਸਾਨੂੰ ਰਾਤ ਉਹਨਾਂ ਨੇ 8, 8:30 ਵਜੇ ਸਾਡੇ ਕੋਲ ਆਏ ਸੀ, ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ, ਮੌਕਾ ਵਿਜ਼ਿਟ ਕੀਤਾ ਹੈ, ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ। ਕਾਰ ਵਗੈਰਾ ਜਿਹੜੀ ਜਿੱਤੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ, ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ, ਉਹ ਮੋਟਰਸਾਈਕਲ ਆਇਡੈਂਟੀਫਾਈ ਹੋਏ ਜਾਂ ਬੰਦੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ।
ਇਹ ਕੁਝ ਲੋਕਾਂ ਦਾ ਨਾਮ ਵੀ ਲੈ ਰਹੇ ਨੇ ਜੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਇਸ ਦਾ ਹਿੱਸਾ ਬਣਾ ਲਿਆ ਗਿਆ ਹੈ ਜਾਂ ਹਿੱਸਾ ਬਣਾ
ਨਹੀਂ, ਇਹ ਸ਼ੱਕ ਜ਼ਾਹਰ ਕਰਦੇ। ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰਾਂਗੇ।
ਪਰ ਸਰ, ਇੱਕ ਗੱਲ ਹੈ ਜੀ ਕਿ ਇਹ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ?
ਬਿਲਕੁਲ ਹੁੰਦੀ ਹੈ ਜੀ। ਪੈਟਰੋਲਿੰਗ ਤਾਂ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪੈਟਰੋਲਿੰਗ ਹੁੰਦੀ ਹੈ, ਮੈਂ ਖੁਦ ਪੈਟਰੋਲ
ਕਿੰਨੀ ਗੋਲੀਆਂ ਚੱਲੀਆਂ, ਫਾਇਰਿੰਗ ਕਿੰਨੀ ਹੋਈ?
ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਸਰ, ਇਹਨਾਂ ਨੇ ਕਿ 166 ਨੰਬਰ FIR ਪਹਿਲਾਂ ਵੀ ਦਰਜ ਹੋਈ ਸੀ ਵੀ ਉਹਦੇ 'ਚ ਵੀ ਬੰਦੇ ਅਰੈਸਟ ਨਹੀਂ ਹੋਏ।
ਮੈਂ ਹਾਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ ਮੈਂ। ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ, ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ।
ਜਿਨ੍ਹਾਂ ਦੇ ਨਾਮ ਲਿੱਤੇ ਗਏ, ਉਹਨਾਂ ਨੂੰ ਬੁਲਾਇਆ ਜਾਏਗਾ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਕੁਝ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ
ਸਰ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ, ਇਹ ਦੂਸਰਾ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲੁਕ ਹੈ ਜੀ ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗ ਰਹੀ ਹੈ ਇਸ 'ਚ?
ਹਾਂ। ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ, ਉਹ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਗੈਂਗਵਾਰ ਦਾ ਹਿੱਸਾ ਵੀ ਹੋ ਸਕਦੀ ਹੈ?
ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ, ਇਹ ਮੁੱਢਲੀ ਜਿਹੜੀ ਹੈਗੀ ਹੈ ਪੜਤਾਲ ਕਰ ਲਈਏ, ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਅਸੀਂ।